ਨਮਸਕਾਰ, Insaaf ki awaaz ਤੋਂ ਵਿਕਾਸ ਕੁਮਾਰ ਮਲਹੋਤਰਾ। ਅੱਜ ਅਸੀਂ ਗੁਰਦਾਸਪੁਰ ਦੇ ਬ੍ਰਹਮਪੁਰ ਰੋਡ ਤੇ ਆਏ ਹਾਂ। ਅੱਜ ਮਿਤੀ 2 ਸਤੰਬਰ 2025 ਹੈ। ਜਿੱਦਾਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਕਿਸ ਤਰ੍ਹਾਂ ਦਾ ਮਾਹੌਲ ਚੱਲ ਰਿਹਾ ਪੰਜਾਬ ਦਾ, ਦੇਸ਼ ਦਾ ਹੀ ਚੱਲ ਰਿਹਾ ਹੈ। ਹੜ੍ਹ ਆ ਰਹੇ ਨੇ, ਬਹੁਤ ਲੋਕਾਂ ਦਾ ਨੁਕਸਾਨ ਹੋ ਚੁੱਕਿਆ ਵਾ, ਬਹੁਤ ਲੋਕ ਪਰੇਸ਼ਾਨ ਨੇ, ਪਸ਼ੂ ਪਰੇਸ਼ਾਨ ਨੇ। ਅੱਜ ਅਸੀਂ ਗੁਰਦਾਸਪੁਰ ਦੇ ਬ੍ਰਹਮਪੁਰ ਰੋਡ ਦੇ ਉੱਪਰ ਸਥਿਤ, ਇਹ ਦੇਖੋ, ਜਦੋਂ ਦਾ ਇਹ ਬਰਸਾਤਾਂ ਸ਼ੁਰੂ ਹੋਈਆਂ ਨੇ, ਇਹ ਪੇੜ ਮੇਰੇ ਖਿਆਲ ਦੇ ਨਾਲ ਇਹ ਉਦੋਂ ਦਾ ਡਿੱਗਾ ਪਿਆ ਹੈ, ਲੇਕਿਨ ਕਿਸੇ ਨੇ ਵੀ, ਪ੍ਰਸ਼ਾਸਨ ਦੇ ਅਧਿਕਾਰੀ ਨੇ ਇਹ ਨਹੀਂ ਕਿਹਾ ਕਿ ਇਹਨੂੰ ਅਸੀਂ ਸਾਈਡ ਤੇ ਕਰਵਾ ਦਈਏ। ਕਿਸੇ ਦੀ ਸੋਚ ਤੇ ਨਹੀਂ ਆਈ ਕਿ ਇਹਦੇ ਨਾਲ ਰਾਹਗੀਰਾਂ ਨੂੰ ਪਰੇਸ਼ਾਨੀ ਹੁੰਦੀ ਹੈ, ਲੇਕਿਨ ਨਹੀਂ ਕਰਾਇਆ। ਲੇਕਿਨ ਅਸੀਂ ਮੰਨਦੇ ਹਾਂ ਕਿ ਬਰਸਾਤ ਦੇ ਵਿੱਚ ਸਰਕਾਰ ਦਾ ਜਾਂ ਪ੍ਰਸ਼ਾਸਨ ਦਾ ਕੋਈ ਮਤਲਬ ਕਿ ਇਸ ਤਰ੍ਹਾਂ ਦਾ ਹੱਥ ਨਹੀਂ ਹੈ, ਲੇਕਿਨ ਪਰਮਾਤਮਾ ਵੱਲੋਂ ਬਰਸਾਤ ਹੋ ਰਹੀ ਹੈ, ਲੇਕਿਨ ਇਹਨਾਂ ਦੀ ਡਿਊਟੀ ਤੇ ਇਸ ਚੀਜ਼ ਦੀ ਬਣਦੀ ਹੈ। ਅੱਗੇ ਆਪਾਂ ਤੁਹਾਨੂੰ ਲੈ ਕੇ ਜਾਂਦੇ ਹਾਂ ਜੀ। ਕੂੜਾ ਸੁੱਟਣ ਵਾਸਤੇ ਮਨਾਹੀ ਕੀਤੀ ਗਈ ਹੈ। ਇੱਥੇ ਬੋਰਡ ਵੀ ਲਗਾਇਆ ਦਾ ਸੀ ਕਿ ਇੱਥੇ ਕੂੜਾ ਸੁੱਟਣਾ ਬਿਲਕੁਲ ਮਨਾ ਹੈ, ਲੇਕਿਨ ਕਈ ਸ਼ਰਾਰਤੀ ਅੰਸ਼ਾਂ ਨੇ ਉਹ ਬੋਰਡ ਹੀ ਇੱਥੋਂ ਗਾਇਬ ਕਰ ਦਿੱਤਾ ਹੈ। ਉਹ ਬੋਰਡ ਹੀ ਨਹੀਂ ਲੱਭ ਰਿਹਾ ਸਾਨੂੰ ਜਿੱਥੇ ਲਿਖਿਆ ਦਾ ਸੀ ਕਿ ਇੱਥੇ ਕੂੜਾ ਸੁੱਟਣਾ ਮਨਾ ਹੈ। ਅੱਗੇ ਆਪਾਂ ਅਸੀਂ ਆਉਂਦੇ ਹਾਂ ਜੀ। ਹੋਰ ਹਾਲਾਤ ਜਿਹੜੇ ਨੇ ਉਹ ਕਿੰਨੇ ਬਦ ਤੋਂ ਬਦਤਰ ਹੋਏ ਗਏ ਨੇ। ਇਹ ਵੀ ਜਿਹੜੇ ਪੈਦਲ ਲੋਕ ਆ ਰਹੇ ਨੇ, ਉਹਨਾਂ ਨੂੰ ਕਾਫੀ ਪਰੇਸ਼ਾਨੀ ਹੋ ਰਹੀ ਹੈ। ਇਹ ਤੇ ਚਲੋ ਹੁਣ ਥੋੜਾ ਘਟ ਗਿਆ ਥੋੜਾ ਪਾਣੀ, ਲੇਕਿਨ ਜਦੋਂ ਬਹੁਤ ਜ਼ਿਆਦਾ ਇੱਥੇ ਪਾਣੀ ਸੀ, ਉਹ ਤੁਹਾਨੂੰ ਅਸੀਂ ਵੀਡੀਓ ਨਹੀਂ ਦਿਖਾ ਪਾਏ, ਉਹਦੇ ਵਾਸਤੇ ਤੁਹਾਡੇ ਤੋਂ ਅਸੀਂ ਮਾਫੀ ਚਾਹੁੰਦੇ ਹਾਂ। ਅੱਗੇ ਅਸੀਂ ਆਉਂਦੇ ਹਾਂ, ਇਹ ਦੇਖੋ, ਇਹ ਗਟਰ ਦਾ ਜਿਹੜਾ ਹੈ, ਇਹ ਗਟਰ ਪਾਣੀ ਨੂੰ ਬਾਹਰ ਕੱਢ ਰਿਹਾ, ਨਾ ਕਿ ਅੰਦਰ ਲੈ ਕੇ ਜਾ ਰਿਹਾ। ਇਹ ਵੀ ਇੱਕ ਬੜੀ ਵੱਡੀ ਪਰੇਸ਼ਾਨੀ ਹੈ। ਦੂਸਰਾ, ਇਹ ਗੰਦਗੀ ਦੇਖੋ ਤੁਸੀਂ। ਇਹ ਸਮਝਣਾ ਕਿਹਨੂੰ ਪੈਣਾ ਹੈ? ਇਹ ਸਾਨੂੰ ਆਮ ਪਬਲਿਕ ਨੂੰ ਸਮਝਣਾ ਪੈਣਾ ਹੈ ਕਿ ਆਪਣੇ ਪੰਜਾਬ ਨੂੰ, ਅਸੀਂ ਗੁਰਦਾਸਪੁਰ ਸ਼ਹਿਰ ਨੂੰ ਕਿਸ ਤਰ੍ਹਾਂ ਅਸੀਂ ਸਾਫ਼ ਸੁਥਰਾ ਰੱਖਣਾ ਹੈ, ਠੀਕ ਹੈ। ਹੁਣ ਅੱਗੇ ਚਲੇ ਜਾਂਦੇ ਹਾਂ ਅਸੀਂ। ਇਹ ਦੇਖੋ ਗੰਦਗੀ, ਇਹ ਸਭ ਗੰਦਗੀ ਜਿਹੜੀ ਹੈ ਲੋਕਾਂ ਨੇ ਆਪਣੇ ਆਪਣੇ ਵੇਸਟ, ਜਿਹੜਾ ਆਪਣਾ ਆਪਣਾ ਵੇਸਟ ਉਹ ਸੁੱਟਿਆ, ਲੇਕਿਨ ਸੁੱਟਣ ਦੀ ਕੋਈ ਜਗ੍ਹਾ ਨਹੀਂ ਉਹਨਾਂ ਨੇ ਦੇਖੀ ਕੋਈ, ਇੱਥੇ ਸੁੱਟ ਦਿੱਤਾ ਹੈ। ਇਹਦੇ ਵਿੱਚ ਕਈ ਵਾਰੀ ਖਾਣ ਪੀਣ ਵਾਲੀਆਂ ਚੀਜ਼ਾਂ ਜਿਹੜੀਆਂ ਨੇ ਉਹ ਵੀ ਸੁੱਟ ਦਿੰਦੇ ਨੇ, ਉਹ ਜਿਹਦੀ ਵਜ੍ਹਾ ਨਾਲ ਇੱਥੇ ਕੁੱਤੇ ਜਿਹੜੇ ਆ ਉਹ ਜਮ੍ਹਾਂ ਹੋ ਜਾਂਦੇ ਨੇ। ਔਰ ਕੁੱਤੇ ਜਿਹੜੇ ਨੇ ਉਹ ਕਈ ਵਾਰ ਕੀ ਹੈ ਕਿ ਕਈ ਬੱਚਿਆਂ ਨੂੰ ਕੁੱਤਿਆਂ ਨੇ ਕੱਟਿਆ ਹੈ, ਠੀਕ ਹੈ। ਇਸ ਵਕਤ ਤੇ ਕੁੱਤੇ ਇਸ ਵਕਤ ਇਸ ਜਗ੍ਹਾ ਤੇ ਨਹੀਂ ਨੇ, ਲੇਕਿਨ ਆਪਾਂ ਆਮ ਤੌਰ ਤੇ ਜਦੋਂ ਵੀ ਨਿਕਲਦੇ ਹਾਂ, ਅਸੀਂ ਦੇਖਦੇ ਹੀ ਹਾਂ, ਠੀਕ ਹੈ ਜੀ। ਹੁਣ ਅਸੀਂ ਪ੍ਰਸ਼ਾਸਨ ਦੇ ਅੱਗੇ ਅਸੀਂ ਮੰਗ ਕਰ ਰਹੇ ਹਾਂ ਕਿ ਜੇਕਰ ਕੋਈ ਬੱਚੇ ਟਿਊਸ਼ਨ ਪੜ੍ਹਨ ਜਾਂਦੇ ਨੇ ਜਾਂ ਰਾਹਗੀਰ ਕੋਈ ਪੈਦਲ ਜਾ ਰਹੇ ਨੇ, ਦੇਖੋ ਕੁੱਤਾ ਉਧਰ ਵੀ ਆ ਗਿਆ, ਇੱਧਰ ਵੀ ਆ ਗਿਆ, ਦਿਖਾਓ ਜੀ, ਠੀਕ ਹੈ ਜੀ, ਉਧਰ ਵੀ ਦਿਖਾਓ।
ਇਹਦੇ ਵਾਲੇ ਕੁੱਤੇ ਥੋੜ੍ਹੇ ਹੀ ਹੈ, ਉਹਦੇ ਬਾਅਦ ਹੋਰ ਇਕੱਠੇ ਹੋ ਜਾਣੇ ਆ। ਫਿਰ ਕੀ ਹੈ ਕਿ ਇਹ ਕੁੱਤੇ ਜਿਹੜੇ ਨੇ, ਇਹ ਲੋਕਾਂ ਨੂੰ ਪਰੇਸ਼ਾਨ ਕਰਦੇ ਨੇ। ਜਿਹੜੇ ਬੱਚੇ ਪੜ੍ਹਨ ਵਾਲੇ ਨੇ, ਟਿਊਸ਼ਨ ਪੜ੍ਹਨ ਵਾਲੇ, ਕਈ ਵਾਰੀ ਬੱਚੇ ਸਾਈਕਲ ਤੇ ਜਾਂਦੇ ਨੇ ਔਰ ਕੁੱਤੇ ਜਿਹੜੇ ਨੇ ਇਕੱਠੇ ਜਮ੍ਹਾਂ ਹੋ ਕੇ ਉਹਨਾਂ ਨੂੰ ਪੈ ਵੀ ਜਾਂਦੇ ਨੇ, ਵੱਢ ਵੀ ਲੈਂਦੇ ਨੇ। ਅਸੀਂ ਸਰਕਾਰ ਦੇ ਅੱਗੇ ਮੰਗ ਕਰ ਰਹੇ ਹਾਂ ਕਿ ਇੱਧਰ ਥੋੜ੍ਹਾ ਝਾਤੀ ਮਾਰਨ, ਕਿਉਂਕਿ ਇਸ ਵਕਤ ਹਾਲਾਤ ਜਿਹੜੀ ਹੈ ਉਹ ਗੰਦਗੀ ਜਿਹੜੀ ਹੈ ਉਹ ਬਹੁਤ ਜ਼ਿਆਦਾ ਫੈਲੀ ਹੋਈ ਹੈ ਇੱਥੇ। ਜਿਨ੍ਹਾਂ ਦੇ ਵੀ ਸੂਝਵਾਨ ਅਫਸਰ ਦੀ ਡਿਊਟੀ ਕਿਸੇ ਦੀ ਲਾਹਣ ਤਾਂ ਕਿ ਉਹ ਇਸ ਸਿਚੁਏਸ਼ਨ ਨੂੰ ਹੈਂਡਲ ਕਰੇ ਔਰ ਇੱਥੋਂ ਗੰਦਗੀ ਜਿਹੜੀ ਹੈ ਉਹ ਚੁਕਵਾ ਕੇ ਜਿਹੜੀ ਹੈ ਕਿਤੇ ਹੋਰ ਜਿੱਥੇ ਜਗ੍ਹਾ ਪ੍ਰਸ਼ਾਸਨ ਵੱਲੋਂ ਜਿਹੜੀ ਨਿਯੁਕਤ ਕੀਤੀ ਗਈ ਹੈ, ਉੱਥੇ ਉਹ ਗੰਦ ਨੂੰ ਸੁੱਟਵਾਏ। ਵਿਕਾਸ ਕੁਮਾਰ, Insaaf ki awaaz ਤੋਂ, ਕੈਮਰਾਮੈਨ ਕਾਲੂ ਜੀ ਦੇ ਨਾਲ।